ਉਹ ਕਿਵੇਂ ਆ ਬਾਈ, ਆ ਕੀ ਲਈ ਬੈਠਾ?
ਇਹ ਗਿਫ਼ਟ ਆ ਗਏ ਵੀਰੇ, ਗਿਫ਼ਟ। ਇਹ ਹਾਂ, ਗਿਫ਼ਟ ਆ ਗਏ ਵੀਰੇ।
ਗਿਫ਼ਟ ਆ ਗਏ?
ਇਹ ਤਾਂ ਗਏ, ਇਹ ਵੰਡਣੇ ਆ ਵੀਰੇ ਸਵੇਰੇ।
ਇਹ
ਹਾਂ, ਜਿਹੜੀ ਮੇਰੀ ਭੈਣਾਂ ਨੇ ਸਬਸਕ੍ਰਾਈਬ ਕੀਤਾ ਨਾ, ਤੇ ਉਹਨਾਂ ਨੂੰ ਸਬਸਕ੍ਰਾਈਬ ਕੀਤਾ ਜਿਹੜੀ ਮੇਰੀ ਭੈਣਾਂ ਨੇ, ਉਹਨਾਂ ਹਾਂ, ਉਹਨਾਂ ਨੂੰ ਦੇਣੇ ਆ ਤਾਂ ਗਏ ਵੀਰੇ, ਗਏ।
ਹਾਂ ਕੀ ਕੀਤਾ? ਸਬਸਕ੍ਰਾਈਬ ਕੀਤਾ ਜਿਨ੍ਹਾਂ ਨੇ। ਅੱਛਾ, ਜਿਹੜੀ ਤੁਸੀਂ ਆਫਰ ਲਾਈ ਹੋਈ ਹੈ ਦਸ ਸਬਸਕ੍ਰਾਈਬ, ਦਸ ਕਮੈਂਟ ਤੇ ਦਸ ਸ਼ੇਅਰ ਦੀ,
ਬਿਲਕੁਲ ਬਿਲਕੁਲ, ਉਹੀ ਉਹੀ ਬਾਈ, ਉਹੀ। ਇਹ ਤਾਂ ਇੰਨੇ ਬਾਈ, ਇਹ ਤਾਂ ਗਏ, ਸਵੇਰੇ ਵੰਡਣੇ ਆ ਇਹ।
ਇੰਨੇ ਇੰਨੇ ਜਣਿਆਂ ਨੇ ਕਰਾਤੇ ਯਾਰ ਬਾਈ ਯਾਰ। ਅੱਛਾ,
ਹਾਂ, ਸਵੇਰੇ ਵੰਡਣੇ ਤੇ ਹੋਰ ਵੀ ਆਪਾਂ ਵਾਂਝੇ ਨਹੀਂ ਰਹਿਣ ਦਿੰਦੇ। ਤੇ ਜਿਹੜੇ
ਤੇ ਮੇਰੀ ਗੱਲ ਸੁਣ, ਐਨੇ ਕੀ ਹੈ ਕਿ ਹੋਰ ਵੀ ਹੈਗੇ ਆ?
ਉਹ ਕੀ ਗੱਲ ਕਰਦਾ ਵੀਰੇ ਯਾਰ, ਗੋਠੀ ਵਾਲੇ ਆ। ਆ ਲੈ, ਆ ਪਏ ਆ ਮੇਰਾ ਵੀਰ ਗਿਫਟਾਂ ਦੀ।
ਅੱਛਾ, ਤੂੰ ਤਾਂ ਬੰਡਲਾਂ ਦੇ ਬੰਡਲ ਮੰਗਾਈ ਫਿਰਦਾ ਬਾਈ ਯਾਰ।
ਹਾਂ, ਗਿਫਟਾਂ ਦੀ ਕੋਈ ਕਮੀ ਨਹੀਂ। ਤੇ ਜਲਦ ਤੋਂ ਜਲਦ ਮੇਰੀ ਭੈਣ, ਤੁਸੀਂ ਵਾਂਝੇ ਨਹੀਂ ਰਹਿਣਾ, ਤੁਸੀਂ ਪਿੱਛੇ ਨਹੀਂ ਰਹਿਣਾ।
ਅੱਛਾ ਅੱਛਾ,
ਜਲਦ ਤੋਂ ਜਲਦ ਕਰੋ ਸਬਸਕ੍ਰਾਈਬ ਤੇ ਗਿਫਟ ਲੈ ਕੇ ਜਾਓ। ਗਿਫਟ ਬਹੁਤ ਆ ਗਏ, ਬਹੁਤ ਗਿਫਟ ਆ ਗਏ।
ਲਓ ਜੀ ਭਾਜੀ, ਬਿਲਕੁਲ ਦੇਖੋ ਜੀ, ਇਹ ਤਿਆਰ ਹੋਇਆ ਬੈਠਾ ਗਿਫਟ ਵੰਡਣ ਵਾਸਤੇ। ਨਵੀਆਂ ਚੀਜ਼ਾਂ ਦੇਖੋ ਜੀ ਤੁਹਾਡੇ ਵਾਸਤੇ। ਆਹ ਦੇਖੋ ਜੀ, ਕਿੱਡੀ ਸੋਹਣੀ ਪੈਕਿੰਗ ਹੈ। ਇਹਦੇ ਵਿੱਚ ਵੀ ਤੁਹਾਨੂੰ ਸਰਪ੍ਰਾਈਜ਼ ਹੈ, ਇਹਦੇ ਵਿੱਚ ਦਿਖਾ ਦੋਗੇ ਬਾਈ ਜੀ?
ਨਹੀਂ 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 ਵੀਰੇ, ਇਹ ਹਾਂ, ਇਹ ਇਹ ਦੇਖੋ ਜੀ, ਇਹ ਤਾਂ ਗਿਫਟ ਜਦੋਂ ਗਾਹਕ ਲੈ ਕੇ ਜਾਊ ਸਰਪ੍ਰਾਈਜ਼।
ਅੱਛਾ, ਇਹ ਸਰਪ੍ਰਾਈਜ਼ ਆ ਮਤਲਬ ਕੀ? ਸਰਪ੍ਰਾਈਜ਼ ਹੈ, ਸਰਪ੍ਰਾਈਜ਼। ਉਹ ਸਰਪ੍ਰਾਈਜ਼ ਨਹੀਂ, ਸਰਪ੍ਰਾਈਜ਼।
ਬਿਲਕੁਲ ਬਿਲਕੁਲ ਉਹੀ ਹੈ। ਤੇ ਮੇਰਾ ਵੀਰ, ਤੁਸੀਂ ਹੁਣ ਵਾਰੀ ਤੁਹਾਡੀ ਆ ਅਗਲੀ, ਤੁਸੀਂ ਲੈ ਕੇ ਜਾਣੇ ਆ ਗਿਫਟ।
ਅੱਛਾ
ਭੈਣਾਂ ਮੇਰੀਆਂ, ਕਰ ਦੋ ਦਵਾ ਦਵ ਸਬਸਕ੍ਰਾਈਬ ਤੇ ਗਿਫਟ ਲੈ ਕੇ ਜਾਓ। ਬਹੁਤ ਗਿਫਟ ਆ ਗਏ। ਆ ਦੇਖੋ, ਬੰਡਲਾਂ ਦੇ ਬੰਡਲ ਆ ਗਏ, ਗਿਫਟਾਂ ਦੇ ਕੋਈ ਕਮੀ ਨਹੀਂ। ਇੰਨੇ ਗਿਫਟ ਆ ਸਵੇਰੇ ਵੰਡਣੇ ਆ ਬਾਈ ਗਿਫਟ।
ਅੱਛਾ, ਇਹ ਮਤਲਬ ਕਿ ਕੰਡੀਸ਼ਨ ਗੁਰੂਸ਼ਨ ਸੀ ਤੁਹਾਡੀ, ਕੀ ਸੀ ਉਹ ਬਾਈ?
ਇਹ ਨਵੀਂ ਸਕੀਮ ਆਈ ਹੈ। ਕੰਡੀਸ਼ਨ ਬਾਈ ਇਹ ਸੀ ਵੀ ਆ ਤਿੰਨ ਚੀਜ਼ਾਂ ਨਾ ਸਾਡੇ ਉਤੇ
ਯਾਨੀ ਕਿ ਸਬਸਕ੍ਰਾਈਬ, ਸ਼ੇਅਰ ਤੇ ਕਮੈਂਟ ਦਸ ਦਸ ਕਰਾਉਣੇ ਆ।
ਫੇਰ ਤੇ ਕਮੈਂਟ ਦਸ ਦਸ ਕਰਾ ਕੇ ਟੋਕਨ ਦਵਾਂਗੇ।
ਉਦੋਂ ਬਾਅਦ ਟੋਕਨ ਕਹਿੰਦੇ ਤੁਸੀਂ ਵੀ ਟੋਕਨ ਦੇ ਦਾਂਗੇ ਅਸੀਂ, ਖਿੱਚ ਕੇ ਤਿੰਨੇ ਚੀਜ਼ਾਂ ਦੇ ਸਕਰੀਨਸ਼ਾਟ ਤੁਹਾਡੇ ਕੋਲੇ ਭੇਜਾਂਗੇ, ਤੁਸੀਂ ਫਿਰ ਟੋਕਨ ਦੇ ਦੋਗੇ ਸਾਨੂੰ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਅੱਛਾ, ਲਓ ਜੀ, ਜਿਹੜੇ ਤਿੰਨੇ ਚੀਜ਼ਾਂ ਨੂੰ ਤੁਸੀਂ ਕੀ ਕਰਨਾ ਹੈ, ਦਸ ਸਬਸਕ੍ਰਾਈਬ, ਦਸ ਕਮੈਂਟ ਤੇ ਦਸ ਸ਼ੇਅਰ ਕਰਾਉਣੇ ਆ। ਇਹ ਤੁਸੀਂ ਤਿੰਨੇ ਚੀਜ਼ਾਂ ਦੇ ਸਕਰੀਨਸ਼ਾਟ ਕਰਕੇ ਸਾਡੇ WhatsApp number ਤੇ ਭੇਜੋ ਤੇ ਆਹ ਦੇਖੋ, ਤੁਹਾਨੂੰ ਅਸੀਂ ਦੇ ਦਾਂਗੇ ਲੱਕੀ ਕੂਪਨ। ਉਸ ਕੂਪਨ ਦੇ ਉੱਪਰ ਡੇਟ ਮੈਂਸ਼ਨ ਕੀਤੀ ਹੋਊਗੀ, ਦਿਨ ਦੱਸਿਆ ਹੋਊਗਾ ਜੀ। ਉਸ ਦਿਨ ਤੁਹਾਨੂੰ ਆ ਬਹੁਤ ਸੋਹਣਾ ਗਿਫਟ ਮਿਲ ਜੂਗਾ। ਤੁਹਾਨੂੰ ਆਉਣ ਦੀ ਲੋੜ ਨਹੀਂ, ਤੁਹਾਨੂੰ ਫੋਨ ਕਰਕੇ ਬੁਲਾਵਾਂਗੇ।
ਤੇ ਆ ਦੇਖੋ, ਆ ਦੇਖੋ, ਇੰਨੇ ਮੇਰੇ ਭੈਣਾਂ ਨੇ ਕਰਤੇ, ਇੰਨੇ ਸਪਨਾਈ ਕਰਤੇ ਮੇਰੀ ਭੈਣਾਂ ਨੇ।
ਦੱਸੋ ਭਾਜੀ। ਅੱਛਾ, ਇੰਨੇ ਸਾਰੇ ਕਰਤੇ ਮਤਲਬ ਕਿ ਤੁਸੀਂ ਭਾਜੀ ਹੌਲੀ ਜਿਹੀ ਖੋਲ ਕੇ ਦਿਖਾ ਦਿਓ।
ਨਹੀਂ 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 ਵੀਰੇ, ਉਹ ਨਹੀਂ ਵੀਰਾ ਵੀਰ, ਉਹ ਨਹੀਂ ਭਰਾ, ਇਹ ਉਹੀ ਹੈ ਤੁਸੀਂ ਜਿਹੜਾ ਕਿਹਾ, ਇਹ ਮੰਨ ਲਓ, ਹਾਂ ਉਹੀ ਹੈ ਮੇਰਾ ਵੀਰ।
ਓਏ ਮਾੜਾ ਜਿਹਾ ਦਿਖਾ ਦਿਓ ਯਾਰ, ਓਏ ਮਾੜਾ ਜਿਹਾ ਤਾਂ ਦਿਖਾ ਦਿਓ। ਅੱਛਾ, ਸਰਪ੍ਰਾਈਜ਼।
ਤੇ ਆ ਲਓ, ਅਗਲੀ ਵਾਰੀ ਤੁਹਾਡੀ ਆ ਮੇਰੇ ਭੈਣ, ਲੈ ਜਾਓ ਲੈ ਜਾਓ ਲੈ ਜਾਓ ਮੇਰਾ ਵੀਰ, ਕਰ ਦੋ ਕਰ ਦੋ ਸਬਸਕ੍ਰਾਈਬ ਕਰ ਦੋ ਮੇਰਾ ਵੀਰ, ਤੁਹਾਡੀ ਵਾਰੀ ਆ ਹੁਣ ਗਿਫਟ ਲੈਣ ਦੀ।
ਲਓ ਜੀ, ਤਿਆਰ ਹੋ ਜਾਓ ਵੀਰੇ ਗਿਫਟ ਲੈਣ ਵਾਸਤੇ। ਭਾਜੀ ਤੁਸੀਂ ਇੱਥੇ ਜਾਣ ਕੇ ਖਾਲੀ ਡੱਬੇ ਤਾਂ ਨਹੀਂ ਰੱਖ ਰਹੇ ਦਿਖਾਉਣ ਵਾਸਤੇ ਸਾਨੂੰ?
ਉਹ ਵੀਰੇ ਆ ਜਾ ਆ ਜਾ, ਤੈਨੂੰ ਦਿਖਾਵਾਂ। ਖਾਲੀ ਡੱਬੇ ਕਹਿੰਦਾ ਤੂੰ, ਆ ਲੈ ਭਰੇ ਦੇ ਭਰੇ।
ਅੱਛਾ ਜੀ,
ਆ ਦੇਖ ਮੁੰਡੇ, ਆ ਦੇਖ ਨਵੇਂ ਆ ਜਿਹੜੇ ਗਿਫਟ ਆਏ ਆ, ਦੇਖ ਇਹ ਗਾਹਕਾਂ ਨੂੰ ਵੰਡਣੇ ਆ, ਇਹ ਵੰਡਣੇ ਆ ਮੇਰਾ ਵੀਰ ਗਾਹਕਾਂ ਨੂੰ।
ਅੱਛਾ ਅੱਛਾ, ਤੁਸੀਂ ਪਹਿਲਾਂ ਭਾਜੀ ਆਹ ਦਿਖਾਓ ਮੈਨੂੰ, ਮੈਨੂੰ ਐ ਲੱਗਦਾ ਤੁਸੀਂ ਇੱਥੋਂ ਦੀ ਜਾਣ ਕੇ ਕਹਿ ਕੇ ਇਧਰੋਂ ਦਿਖਾਓ, ਤੁਮ ਸਾਹਮਣੇ ਖੋਲੋ ਮੇਰੇ।
ਤੇ ਆ ਲੈ, ਉਹ ਉਹ ਕੀ ਕੀ ਗੱਲਾਂ ਕਰਦਾ ਮੇਰਾ ਵੀਰ।
ਅੱਛਾ, ਸਾਈਡ ਤੋਂ ਖੋਲੋ। ਹਾਂਜੀ, ਮਾੜਾ ਜਿਹਾ ਦਿਖਾਓ, ਝਲਕ ਹੀ ਦਿਖਾਣੀ ਇੱਕ।
ਗੋਠੀ ਵਾਲੇ ਕਦੇ ਵੀ ਨਾ ਝਲਕ ਨਹੀਂ, ਆਪਾਂ ਪੂਰਾ ਦਿਖਾਵਾਂਗੇ। ਆ ਲੋ, ਆ ਲੈ ਮੇਰਾ ਵੀਰ ਡੱਬੇ, ਆ ਲੋ ਬੰਡਲਾਂ ਦੇ ਬੰਡਲ ਭਰੇ ਪਏ ਆ।
ਅੱਛਾ ਜੀ, ਅੱਛਾ ਜੀ, ਬਸ ਕੱਢਣ ਦੀ ਲੋੜ। ਅੱਛਾ ਜੀ, ਅੱਛਾ ਠੀਕ ਹੈ।
ਆ ਲੋ, ਤੁਸੀਂ ਕਹੋਗੇ ਡੱਬ, ਆ ਲੋ ਆ ਲੋ, ਮੈਂ ਕਹਿੰਦਾ ਲਓ ਨਵੇਂ ਤੋਂ ਨਵੇਂ ਗਿਫਟ ਦੇਖੋ, ਕਹਿੰਦੇ ਕੋ ਬ੍ਰਾਂਡ ਨਵੇਂ ਤੋਂ ਨਵੇਂ ਗਿਫਟ ਆਣਗੇ ਤੇ ਮੇਰਾ ਵੀਰ ਕਰ ਦੋ, ਹੁਣ ਬਾਰੀ ਤੁਹਾਡੀ ਅਗਲੀ, ਵਾਂਝੇ ਨਾ ਰਹਿ ਜਿਓ।
ਅੱਛਾ, ਬਸ ਬਸ ਭਾਜੀ ਬਸ। ਅੱਛਾ ਲਓ ਜੀ, ਮੈਂ ਸਮਝ ਗਿਆ ਜੀ, ਉਹ ਮੰਨ ਗਏ ਜੀ ਸੇਠ ਜੀ, ਮੰਨ ਗਏ। ਕਹਿੰਦੇ ਕਹਾਂਦੇ ਅੱਛਾ ਜੀ। ਲਓ ਜੀ, ਤੁਸੀਂ ਵੀਰੇ ਪਿੱਛੇ ਨਾ ਰਹਿ ਜਿਓ। ਬਾਈ ਕਹਿੰਦਾ ਦੇਖੋ ਬਹੁਤ ਗਿਫਟ ਆ ਚੁੱਕਿਆ ਮੇਰੇ ਕੋਲੇ, ਇਹ ਸਾਰੇ ਗਿਫਟ ਦੇਖੋ ਦੇਣੇ ਆ ਸਵੇਰੇ ਇਹਨਾਂ ਨੇ। ਇਹਨਾਂ ਨੇ ਲੱਕੀ ਕੂਪਨ ਕਸਟਮਰ ਦੇ ਨਿਕਲ ਚੁੱਕੇ ਆ। ਇਹਨਾਂ ਨੇ ਦ- ਜਿਹੜੇ ਕਸਟਮਰ ਦੇ ਆ ਗਿਫਟ ਹੈ, ਇਹਨਾਂ ਨੇ ਦਸ ਸਬਸਕ੍ਰਾਈਬ ਕੀਤੇ ਹੈ, ਦਸ ਕਮੈਂਟ ਕੀਤੇ ਆ ਤੇ ਦਸ ਹੀ ਸ਼ੇਅਰ ਕੀਤੇ ਹੋਏ ਆ, ਉਹਨਾਂ ਨੂੰ ਆਪਾਂ ਦੇ ਰਹੇ ਆ ਇਹ ਗਿਫਟ। ਦੇਖੋ, ਜੇ ਤੁਸੀਂ ਦਸ ਸਬਸਕ੍ਰਾਈਬ ਕਰਾਓਗੇ ਤਾਂ ਇੱਕ ਗਿਫਟ ਮਿਲੂਗਾ, ਵੀਹ ਕਰਾਓਗੇ ਦੋ ਮਿਲਣਗੇ, ਤੀਹ ਕਰਾਓਗੇ ਤਿੰਨ ਮਿਲਣਗੇ। ਤੀਹ ਤੀਹ ਸਬਸਕ੍ਰਾਈਬ
ਵੀਰੇ, ਇੱਕ ਕਸਟਮਰ ਪੰਜ ਪੰਜ ਲੈ ਕੇ ਜਾ ਰਿਹਾ ਇੱਕ ਕਸਟਮਰ,
ਯਾਨੀ ਕਿ ਉਹ ਕਸਟਮਰ ਨੇ ਪੰਜਾਹ ਸਬਸਕ੍ਰਾਈਬ, ਪੰਜਾਹ ਕਮੈਂਟ ਤੇ ਪੰਜਾਹ ਸ਼ੇਅਰ ਕੀਤੇ ਆ, ਉਹਨਾਂ ਨੂੰ ਪੰਜ ਗਿਫਟ ਦੇਣਗੇ ਇਹ।
ਪੰਜਾਹ
ਤੁਸੀਂ ਮੇਰੀ ਗੱਲ ਸਮਝ ਗਏ ਹੋਵੋਗੇ ਜੀ। ਆਹ ਸਾਰੇ ਗਿਫਟ ਤੁਹਾਡੇ ਹੋ ਸਕਦੇ ਆ। ਤੁਸੀਂ ਇੱਕ ਵਾਰੀ ਗੋਠੀ ਵਰਲਡ ਵਾਈਡ ਦੇ ਆ ਜਿਹੜੇ YouTube channel ਨੂੰ ਸਬਸਕ੍ਰਾਈਬ ਕਰੋ। YouTube channel ਦਾ ਨਾਂ ਤੁਹਾਨੂੰ ਮੈਂ ਦੱਸ ਦੇਣਾ, Gothi world wide world wide ਪੱਚੀ ਛਿਆਲੀ। ਇਹ ਸਾਰੇ ਗਿਫਟ ਉਹ ਦੇਖੋ ਕਸਟਮਰ ਕਰੀ ਜਾਂਦਾ, ਤੁਸੀਂ ਪਿੱਛੇ ਨਾ ਰਹਿ ਜਿਓ। ਗਿਫਟ ਬਹੁਤ ਸੋਹਣਾ ਹੈ, ਦਿਖਾਉਂਦਾ ਨਹੀਂ, ਮੈਂ ਤਾਂ ਬਹੁਤ ਮਿੰਨਤਾਂ ਕੀਤੀਆਂ ਬਾਈ ਦੀਆਂ, ਇਹ ਦਿਖਾਉਂਦਾ ਨਹੀਂ ਜੀ। ਆਹ ਸਾਰੇ ਗਿਫਟ ਇਹਨਾਂ ਨੂੰ ਮਿਲਣਗੇ, ਤੁਹਾਡੇ ਵਾਸਤੇ ਵੀ ਇਸ ਤਰ੍ਹਾਂ ਦੇ ਮਿਲ ਜਾਣਗੇ। ਬਹੁਤ ਸੋਹਣੇ ਗਿਫਟ ਆ ਚੁੱਕੇ ਆ। ਤੁਸੀਂ ਕੀ ਕਰਨਾ ਹੈ? ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਹੈ ਤੇ ਵੀਡੀਓ ਆਪਣੇ ਦੇਖੋ ਯਾਰਾਂ ਦੋਸਤਾਂ ਮਿੱਤਰਾਂ ਤੱਕ, ਮੇਰੀਆਂ ਭੈਣਾਂ ਤੱਕ ਹੋਰ ਪਹੁੰਚਾ ਦਿਓ ਤਾਂ ਕਿ ਉਹਨਾਂ ਨੂੰ ਵੀ ਇਹ ਗਿਫਟ ਮਿਲ ਸਕੇ। ਬਹੁਤ ਸੋਹਣੇ ਗਿਫਟ ਆ ਦੇ ਅੰਦਰ, ਤੁਹਾਡੇ ਵਾਸਤੇ ਸਰਪ੍ਰਾਈਜ਼ ਆ, ਬਹੁਤ ਸੋਹਣਾ ਸਰਪ੍ਰਾਈਜ਼ ਹੈ। ਦੇਖੋ, ਕਰਨਾ ਕੁਝ ਵੀ ਨਹੀਂ ਹੈ, ਦਸ ਸਬਸਕ੍ਰਾਈਬ, ਦਸ ਕਮੈਂਟ ਤੇ ਦਸ ਲਾਈਕ ਕਰਨੇ ਆ ਤੇ ਗਿਫਟ ਹੋ ਜੂ ਤੁਹਾਡਾ। ਤੇ ਦੇਖੋ ਜੀ, ਤਿਆਰ ਹੋਇਓ ਜਲਦੀ ਜਲਦੀ, ਵੀਡੀਓ ਨੂੰ ਕਰਨਾ ਲਾਈਕ ਸ਼ੇਅਰ ਕਮੈਂਟ। ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਮੈਂ ਕਹਿੰਦਾ ਭੈਣ ਮੇਰੀ ਜਲਦੀ ਕਰ ਦੋ ਤੇ ਆਪਦੇ ਜਿਹੜੇ ਨਾਲ ਦੇ ਆ ਆਂਢ ਗੁਆਂਢ, ਭੈਣ ਭਰਾ ਜੋ ਵੀ ਆ, ਸਾਰਿਆਂ ਨੂੰ ਕਰਾ ਦੋ, ਸਾਰੇ ਲੈ ਕੇ ਜਾਓ। ਅਸੀਂ ਤਾਂ ਕਹਿੰਦੇ ਆ ਗਿਫਟ।
ਲਓ ਜੀ, ਸਾਰੇ ਤਿਆਰ ਹੋ ਜਾਓ, ਬਾਈ ਕਹਿੰਦਾ। ਹੁਣ ਦੇਖੋ ਜੀ, ਵੀਡੀਓ ਹੋ ਗਈ ਲੰਬੀ ਤੇ ਆ ਦੇਖੋ ਜੀ ਗਿਫਟ ਇਸ ਤਰ੍ਹਾਂ ਦੇ ਤੁਹਾਡੇ ਹੋ ਜਾਣਗੇ ਜਲਦੀ।
ਲਓ ਜੀ, ਦੇਖੋ ਜਿਵੇਂ ਮੈਂ ਦੱਸਿਆ ਤੁਹਾਨੂੰ, ਗੋਠੀ ਵਾਲਿਆਂ ਦੀ ਨਵੀਂ ਸਕੀਮ ਆਈ ਹੈ ਵੀਰੇ, ਸਬਸਕ੍ਰਾਈਬ ਕਰਨ ਨਾਲ। ਦੇਖੋ ਆ ਦੇਖੋ ਭੈਣਾਂ ਨੇ ਕੀਤੇ ਆ ਤੇ ਆ ਗਿਫਟ ਲੈ ਕੇ ਜਾ ਰਹੇ ਆ। ਤੇ ਹੁਣ ਵਾਰੀ ਤੁਹਾਡੀ ਹੈ, ਅਗਲੀ ਵਾਰੀ ਤੁਹਾਡੀ ਹੈ। ਤੁਸੀਂ ਵੀ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ ਵੀਡੀਓ ਨੂੰ ਤੇ ਸਾਡੇ ਨੰਬਰ ਤੇ ਭੇਜੋ। ਤੁਹਾਨੂੰ ਕੂਪਨ ਦਿੱਤਾ ਜਾਵੇਗਾ, ਕੂਪਨ 'ਚ ਡੇਟ ਦਿੱਤੀ ਜਾਵੇਗੀ ਤੇ ਦੁਕਾਨ ਤੇ ਆ ਕੇ ਗਿਫਟ ਲੈ ਕੇ ਜਾਓ। ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ।